ਸੁਖਬੀਰ ਸਿੰਘ ਬਾਦਲ ਜਿਹੜੇ ਨੇ ਹੁਣ ਨਹਿਲੇ ਤੇ ਦਹਿਲਾ ਮਾਰਨ ਲਈ ਤਿਆਰ ਹੈਗੇ ਨੇ। ਉਹ ਚੱਕਰਵਿਊ 'ਚ ਫਸਾਉਂਦੇ ਨਜ਼ਰ ਆ ਰਹੇ ਨੇ ਬਾਗੀ ਧੜੇ ਨੂੰ। ਪਹਿਲਾਂ ਬਾਗੀ ਧੜਾ ਉੱਪਰ ਨਜ਼ਰ ਆ ਰਿਹਾ ਸੀ, ਪਹਿਲਾਂ ਐਂ ਲੱਗ ਰਿਹਾ ਸੀ ਜਿਵੇਂ ਸੁਖਬੀਰ ਸਿੰਘ ਬਾਦਲ ਤੋਂ ਉੱਤੇ ਬਾਗੀ ਧੜੇ ਨੇ ਆਪਣੀ ਲੱਤ ਰੱਖ ਲਈ ਹੈ, ਪਰ ਹੁਣ ਐ ਪ੍ਰਤੀਤ ਹੋ ਰਿਹਾ ਕਿ ਬਾਗੀ ਧੜਾ ਜਿਹੜਾ ਹੈ ਉਹ ਚੱਕਰਵਿਊ ਦੇ ਵਿੱਚ ਫਸਦਾ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਚਾਲ ਚੱਲਣ ਨੂੰ ਤਿਆਰ ਨੇ ਔਰ ਹੁਣ ਨਹਿਲੇ ਤੇ ਦਹਿਲਾ ਜਿਹੜਾ ਆ ਉਹ ਹੋਵੇਗਾ। ਦਰਅਸਲ ਚਰਚਾਵਾਂ ਚੱਲ ਰਹੀਆਂ ਸੀ ਕਿ ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤਲਬ ਕੀਤਾ ਸੁਖਬੀਰ ਸਿੰਘ ਬਾਦਲ ਨੂੰ ਔਰ ਇਸ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਛਵੀ ਦੇ ਉੱਤੇ ਮਾੜਾ ਅਸਰ ਪੈ ਸਕਦਾ ਆ ਔਰ ਇਦਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਆਪਣੀ ਪ੍ਰਧਾਨਗੀ ਖੋ ਸਕਦੇ ਨੇ। ਪਰ ਜਿੱਦਾਂ ਇਹ ਵਿਚਾਰਿਆ ਗਿਆ ਸੀ, ਜਿੱਦਾਂ ਇਹ ਸੋਚਿਆ ਗਿਆ ਸੀ, ਲੱਗਦਾ ਬਾਗੀ ਧੜੇ ਨੇ ਜੋ ਸੋਚਿਆ ਸੀ ਉਦੋਂ ਉਲਟ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਬੜੇ ਹੀ ਸਤਿਕਾਰਯੋਗ ਤਰੀਕੇ ਦੇ ਨਾਲ ਇਹ ਸਮਨ ਜਿਹੜੇ ਨੇ ਉਹ ਕਬੂਲ ਲਏ ਨੇ। ਇਹ ਜਿਹੜਾ ਤਲਬ ਕੀਤਾ ਗਿਆ ਉਹਨਾਂ ਨੂੰ, ਇਹਦੇ ਉੱਤੇ ਬੜੀ ਵਿਨਮਰਤਾ ਦੇ ਨਾਲ ਉਹਨਾਂ ਨੇ ਹਾਮੀ ਭਰੀ ਹੈ ਔਰ ਇਹਨੂੰ ਕਬੂਲਿਆ ਆ। ਉਹਨਾਂ ਨੇ ਕਿਹਾ ਕਿ ਉਹ ਜ਼ਰੂਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣਗੇ, ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਸਾਹਮਣੇ ਔਰ ਪੰਜੇ ਤਖਤਾਂ ਦੇ ਜਥੇਦਾਰਾਂ ਦੇ ਸਾਹਮਣੇ ਉਹ ਪੇਸ਼ ਹੋਣਗੇ। ਜਿਸ ਤੋਂ ਬਾਅਦ ਇਹ ਕਲੀਅਰ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਤਿਆਰ ਨੇ। ਹਾਲਾਂਕਿ ਕਦੋਂ ਜਾ ਰਹੇ ਨੇ ਇਹਦੇ ਬਾਰੇ ਕਲੀਅਰ ਕਰਨਾ ਥੋੜਾ ਔਖਾ ਹੋ ਸਕਦਾ ਕਿ ਕਿਸ ਦਿਨ ਸੁਖਬੀਰ ਬਾਦਲ ਉੱਥੇ ਜਾ ਕੇ ਪਹੁੰਚਣਗੇ, ਕਿਦਨ ਅਪੜਨਗੇ, ਕਿਦਨ ਉਹਨਾਂ ਨੂੰ ਉੱਥੇ ਕਟਹਿਰੇ ਦੇ ਵਿੱਚ ਖੜਿਆਂ ਕੀਤਾ ਜਾਊਗਾ। ਹੁਣ ਗੱਲ ਇੱਥੇ ਛਿੜੀ ਹੋਈ ਹੈ ਕਿ ਜਿਵੇਂ ਬਾਗੀ ਧੜੇ ਨੇ ਸੋਚਿਆ ਸੀ ਕਿ ਹੁਣ ਸੁਖਬੀਰ ਸਿੰਘ ਬਾਦਲ ਡਰ ਕੇ ਜਾਂ ਮੁਸਮਸਾ ਕੇ ਜਾਂ ਹਾਰ ਮੰਨ ਲੈਣਗੇ, ਪ੍ਰਧਾਨਗੀ ਛੱਡ ਦੇਣਗੇ, ਉਵੇਂ ਨਹੀਂ ਹੋਇਆ। ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਕਬੂਲ ਲਿਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਤਮਸਤਕ ਹੋਣ ਲਈ ਤਿਆਰ ਬਰ ਤਿਆਰ ਨੇ। ਚਰਚਾਵਾਂ ਚੱਲਦੀਆਂ ਪਈਆਂ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਤਿਆਰੀ ਕਰਦੇ ਪਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣ ਦੀ। ਪਰ ਸਿਰਫ ਸੁਖਬੀਰ ਸਿੰਘ ਬਾਦਲ ਨਹੀਂ, ਸਗੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਪੁਰਾਣੀਆਂ ਫਾਈਲਾਂ ਖੰਗਾਲਦੀ ਪਈ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਐਸਜੀਪੀਸੀ ਵੱਲੋਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਐਸਜੀਪੀਸੀ ਤੇ ਵੀ ਇਲਜ਼ਾਮ ਹੈ ਕਿ ਸੌਦਾ ਸਾਧ ਨੂੰ ਮੁਆਫੀ ਦੇਣ ਤੋਂ ਬਾਅਦ ਨੱਬੇ ਲੱਖ ਰੁਪਏ ਦੇ ਇਸ਼ਤਿਹਾਰ ਜਿਹੜੇ ਨੇ ਉਹ ਐਸਜੀਪੀਸੀ ਦੇ ਵੱਲੋਂ ਛਾਪੇ ਗਏ ਸੀ, ਯਾਨੀ ਕਿ ਜਿਹੜੇ ਪੈਸੇ ਨੇ ਉਹ ਨੱਬੇ ਲੱਖ ਰੁਪਏ ਲਗਾਏ ਗਏ ਸੀ ਐਸਜੀਪੀਸੀ ਵੱਲੋਂ। ਇਹ ਇਲਜ਼ਾਮ ਐਸਜੀਪੀਸੀ ਦੇ ਉੱਤੇ ਲਗਾਏ ਗਏ ਨੇ। ਹੁਣ ਇੱਥੇ ਸਵਾਲ ਖੜਦਾ ਆ ਕਿ ਐਸਜੀਪੀਸੀ ਇਸ ਨੂੰ ਕਿਸ ਤਰ੍ਹਾਂ ਹੁਣ ਨਲੀਫਾਈ ਕਰੂਗੀ, ਕਿਸ ਤਰ੍ਹਾਂ ਇਹਨੂੰ ਜਸਟੀਫਾਈ ਕਰੂਗੀ। ਹੁਣ ਉਸੇ ਆਧਾਰ ਦੇ ਉੱਤੇ ਦੱਸਿਆ ਜਾ ਰਿਹਾ ਕਿ ਐਸਜੀਪੀਸੀ ਵੀ ਲੱਗੀ ਹੋਈ ਹੈ, ਫਾਈਲਾਂ ਖੰਗਾਲੀਆਂ ਜਾ ਰਹੀਆਂ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਵੀ ਤਿਆਰੀ ਕੱਸੀ ਬੈਠੇ ਨੇ। ਹੁਣ ਇੱਕ ਪਾਸੇ ਤਾਂ ਵਿਚਾਰਿਆ ਜਾ ਰਿਹਾ ਸੀ ਕਿ ਸੁਖਬੀਰ ਬਾਦਲ ਦੀ ਜਿਹੜੀ ਕੁਰਸੀ ਆ ਉਹ ਖੁੱਸਦੀ ਨਜ਼ਰ ਆ ਰਹੀ ਹੈ, ਖਿਸਕਦੀ ਨਜ਼ਰ ਆ ਰਹੀ ਹੈ, ਪਰ ਸੁਖਬੀਰ ਬਾਦਲ ਦਾ ਕੌਨਫੀਡੈਂਸ ਇਹ ਸਾਫ਼ ਦੱਸ ਰਿਹਾ ਕਿ ਉਹ ਤਿਆਰ ਬਰ ਤਿਆਰ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੋ ਕੇ ਉਹ ਪ੍ਰਧਾਨਗੀ ਸਮੇਤ ਵਾਪਸ ਮੁੜਨਗੇ। ਇਹ ਵੀ ਕਿਤੇ ਨਾ ਕਿਤੇ ਦਾਅਵਾ ਜਿਹੜਾ ਉਹ ਕੀਤਾ ਜਾ ਰਿਹਾ। ਖੈਰ, ਕਿੰਨੀ ਕੁ ਸੱਚਾਈ ਹੈ ਹੁਣ ਇਸ ਦਾਅਵੇ ਦੇ ਵਿੱਚ ਇਹ ਸਮਾਂ ਦੱਸੇਗਾ। ਔਰ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨਾਲ ਕੀ ਕੁਝ ਕੀਤਾ ਜਾਂਦਾ ਇਹ ਵੀ ਸਵਾਲ ਖੜਦਾ, ਕਿਉਂਕਿ ਇਤਰਾਜ਼ ਚੱਕਿਆ ਗਿਆ ਹੈ ਕਿ ਜਦੋਂ ਪਹਿਲਾਂ ਹਾਲ ਹੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾਵਾਂ ਲਗਾਉਣੀਆਂ ਸੀ ਤਾਂ ਉਸ ਵੇਲੇ ਸਿਰਫ ਲੰਗਰ ਦੀ ਸੇਵਾ, ਜਪਜੀ ਸਾਹਿਬ ਪੜ੍ਹਨ ਦੀ ਸੇਵਾ ਔਰ ਪ੍ਰਸ਼ਾਦ ਕਰਾਉਣ ਦੀ ਸੇਵਾ ਜਿਹੜੀ ਹੈ ਉਹ ਵੀਹ ਦਿਨਾਂ ਤੱਕ ਲਗਾ ਦਿੱਤੀ ਗਈ। ਇਹਨੂੰ ਸਜ਼ਾ ਨਹੀਂ ਕਹਿੰਦੇ। ਸਾਫ਼ ਤੌਰ ਦੇ ਉੱਤੇ ਕਿਹਾ ਜਾ ਰਿਹਾ ਸੀ ਕਿ ਇਹ ਇੱਕ ਨਿਤਨੇਮ ਜਿਹੜਾ ਆ ਉਹ ਲੋਕਾਂ ਨੂੰ ਕਰਨ ਲਈ ਪ੍ਰੇਰਿਆ ਗਿਆ, ਇਹ ਸਜ਼ਾ ਨਹੀਂ ਲਗਾਈ ਗਈ। ਹੁਣ ਸਵਾਲ ਖੜਦਾ ਕਿ ਇਹੋ ਜਿਹੀ ਸਥਿਤੀ ਜਿਹੜੀ ਆ ਉਹ ਕੀ ਸੁਖਬੀਰ ਸਿੰਘ ਬਾਦਲ ਲਈ ਵੀ ਲਿਆਈ ਜਾਊਗੀ ਜਾਂ ਫਿਰ ਸਜ਼ਾ ਲਾਈ ਜਾਵੇਗੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸਜ਼ਾਵਾਂ ਕੋੜੇ ਮਾਰਨ ਦੀਆਂ ਵੀ ਲੱਗੀਆਂ ਨੇ। ਹੁਣ ਕੀ ਇਹੋ ਜਿਹੀ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਜਾਂਦੀ ਹੈ, ਕੀ ਕੁਝ ਸਾਹਮਣੇ ਆਉਂਦਾ ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one India Punjabi.
Subscribe to One India channel and never miss an update.